ਬਿਸਮਿੱਲਾਹਿਰਰਹਿਮਾਨਿਰਰਹੀਮ। ਅਸਲਾਮੁ ਅਲੈਕੁਮ ਵਰਹਿਮਤੁੱਲਾਹਿ ਵਬਰਕਾਤੁਹੂ। ਮੈਂ ਸ਼ਮੀਮ ਬੁਖਾਰੀ, Bukhari News channel ਦੇ ਵਿੱਚ ਇਸ ਵਕਤ ਤੁਹਾਡਾ ਸਵਾਗਤ ਕਰਦਾ ਹਾਂ। ਬੀਤੀ ਕੱਲ੍ਹ 5 ਜਨਵਰੀ, ਦਿਨ ਐਤਵਾਰ, ਏਕਤਾ ਹੈਂਡੀਕੈਪਟ ਅੈਂਡ ਵਿਧਵਾ ਵੈਲਫੇਅਰ ਸੁਸਾਇਟੀ ਰਜਿਸਟਰਡ ਮਲੇਰਕੋਟਲਾ ਪੰਜਾਬ ਦੀ ਇੱਕ ਜ਼ਰੂਰੀ ਮੀਟਿੰਗ ਪਾਰਟੀ ਸੁਸਾਇਟੀ ਦੇ ਪ੍ਰਧਾਨ ਮਹਿਮੂਦ ਅਹਿਮਦ ਥਿੰਦ ਜੀ ਦੀ ਪ੍ਰਧਾਨਗੀ ਹੇਠ ਹੋਈ। ਸੋ ਮੀਟਿੰਗ ਏਕਤਾ ਹੈਂਡੀਕੈਪਟ ਅੈਂਡ ਵਿਧਵਾ ਵੈਲਫੇਅਰ ਸੁਸਾਇਟੀ ਦੇ ਦਫ਼ਤਰ ਏਕਤਾ ਭਵਨ ਵਿਖੇ ਹੋਈ। ਸੋ ਤੁਸੀਂ ਦੇਖ ਸਕਦੇ ਹੋ ਮੀਟਿੰਗ ਦੀਆਂ ਝਲਕੀਆਂ। ਚੈਨਲ ਨੂੰ ਸਬਸਕ੍ਰਾਈਬ ਕਰੋ, Bukhari News channel ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਦੱਬੋ, ਲਾਈਕ ਕਰੋ, ਕਮੈਂਟ ਕਰੋ ਤੇ ਅੱਗੇ ਸ਼ੇਅਰ ਜ਼ਰੂਰ ਕਰੋ। ਮੇਰਾ ਸੰਪਰਕ ਨੰਬਰ ਹੈ 7888786742, 9465554430। ਫਿਰ ਇੱਕ ਵਾਰ ਤੁਹਾਨੂੰ ਦੱਸ ਦਈਏ ਕਿ ਇਹਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਦੱਬੋ, ਲਾਈਕ ਕਰੋ, ਕਮੈਂਟ ਕਰੋ। ਬਹੁਤ ਬਹੁਤ ਸ਼ੁਕਰੀਆ।
ਅੱਜ ਦਾ ਕੀ ਵਿਚਾਰ ਲੈ ਕੇ ਮੀਟਿੰਗ ਹੋਈ ਹੈ?
ਅੱਜ ਏਕਤਾ ਹੈਂਡੀਕੈਪਡ ਐਂਡ ਵਿਧਵਾ ਵੈਲਫੇਅਰ ਸੁਸਾਇਟੀ ਰਜਿਸਟਰਡ ਮਲੇਰਕੋਟਲਾ ਪੰਜਾਬ ਦੀ ਇੱਕ ਜ਼ਰੂਰੀ ਮੀਟਿੰਗ ਹੋਈ ਹੈ। ਇਹਦੇ ਵਿੱਚ ਅਸੀਂ ਇੱਕ ਅੱਜ ਏਕਤਾ ਭਵਨ ਬਣਾਇਆ ਹੈ ਮਲੇਰਕੋਟਲਾ ਵਿਖੇ, ਜਿੱਥੇ ਏਕਤਾ ਹੈਂਡੀਕੈਪਟ ਐਂਡ ਵਿਧਵਾ ਵੈਲਫੇਅਰ ਸੁਸਾਇਟੀ ਵੱਲੋਂ ਜਿਹੜੇ ਦਿਵਿਆਂਗਜਨ ਨੇ ਜਾਂ ਵਿਧਵਾ ਔਰਤਾਂ ਨੇ ਜਾਂ ਬੁਢਾਪਾ ਨੇ, ਉਹਨਾਂ ਦੇ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ, ਕੰਮ ਹੈ, ਪੈਨਸ਼ਨ ਦਾ ਕੰਮ ਹੈ, ਕੋਈ ਕਿਸੇ ਸਰਕਾਰੀ ਦਫ਼ਤਰ ਦਾ ਕੰਮ ਹੈ, ਉਹ ਇੱਥੇ ਏਕਤਾ ਭਵਨ ਦੇ ਵਿੱਚ ਅਗਰ ਆਉਣਗੇ ਉਹ, ਤਾਂ ਉਹਨਾਂ ਦਾ ਉਹ ਪਹਿਲ ਦੇ ਆਧਾਰ 'ਤੇ ਅਸੀਂ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਅਤੇ ਦੂਜਾ ਜਿਹੜਾ ਅਸੀਂ ਇੱਥੇ ਅੱਜ ਏਕਤਾ ਭਵਨ ਦੇ ਅੰਦਰ ਏਕਤਾ ਹੈਂਡੀਕੈਪਟ ਐਂਡ ਵਿਧਵਾ ਵੈਲਫੇਅਰ ਸੁਸਾਇਟੀ ਵੱਲੋਂ ਇੱਕ ਕਢਾਈ ਦਾ ਅਤੇ ਸਿਲਾਈ ਦਾ ਸੈਂਟਰ ਖੋਲ੍ਹਿਆ, ਜਿਹਦੇ ਵਿੱਚ ਦਿਵਿਆਂਗਜਨ ਵਿਅਕਤੀ ਅਤੇ ਵਿਧਵਾ ਔਰਤਾਂ ਨੂੰ ਇਹ ਮੁਫਤ ਟ੍ਰੇਨਿੰਗ ਦਿੱਤੀ ਜਾਵੇਗੀ ਅਤੇ ਇਸ ਦੇ ਨਾਲ ਹੀ ਉਹਨਾਂ ਨੂੰ ਰੁਜ਼ਗਾਰ ਵੀ ਦਿੱਤਾ ਜਾਵੇਗਾ। ਜਿਹੜਾ ਸਾਡਾ ਮੁੱਖ ਮਕਸਦ ਹੈ, ਜਿਹੜਾ ਸਾਡੀ NGO ਦਾ, ਉਹ ਇਹ ਹੈ ਕਿ ਅਸੀਂ ਦਿਵਿਆਂਗਜਨ ਵਿਅਕਤੀਆਂ ਅਤੇ ਵਿਧਵਾ ਔਰਤਾਂ ਨੂੰ, ਜਿਹੜੀਆਂ ਬੇਰੁਜ਼ਗਾਰ ਨੇ, ਕਿਸੇ ਕੰਮ ਨਹੀਂ ਕਰ ਸਕਦੀਆਂ, ਅਸੀਂ ਉਹਨਾਂ ਨੂੰ ਕੰਮ ਮੁਹੱਈਆ ਕਰਾਉਣ ਦੀ ਕੋਸ਼ਿਸ਼ ਕਰਾਂਗੇ ਅਤੇ ਇੱਥੇ ਟ੍ਰੇਨਿੰਗ ਦੇ ਕੇ ਇੱਥੇ ਹੀ ਉਹਨਾਂ ਨੂੰ ਕੰਮ ਦੇਵਾਂਗੇ, ਤਾਂ ਜੋ ਆਪਣੇ ਡਿਪੈਂਡ ਹੋ ਸਕਣ ਅਤੇ ਚਾਰ ਪੈਸਿਆਂ ਦਾ ਉਹਨਾਂ ਨੂੰ ਰੁਜ਼ਗਾਰ ਮਿਲ ਸਕੇ। ਸਾਡਾ ਮੁੱਖ ਮਕਸਦ ਇਹੀ ਹੈ।
ਅੱਗੇ ਕੀ ਮੁੱਦਾ ਲੈ ਕੇ ਚੱਲੀ ਹੈ ਸੁਸਾਇਟੀ ਤੁਹਾਡੀ?
ਜਿਹੜਾ ਇਹ ਦਿਵਿਆਂਗਜਨ ਭਵਨ ਹੈ, ਏਕਤਾ ਭਵਨ ਬਣਾਇਆ ਅਸੀਂ, ਇਹਦੇ ਥਰੂ ਅਸੀਂ ਪੂਰੇ ਵਾਰਡਾਂ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਆਪਣੇ ਯੂਨਿਟ ਬਣਾਵਾਂਗੇ। ਜਿਹੜੇ ਵੀ ਇਹ ਸਾਡੀ ਆਪਣੇ ਵੀਡੀਓ ਦੇਖ ਰਹੇ ਨੇ ਜਾਂ ਸੁਣ ਰਹੇ ਨੇ ਦਿਵਿਆਂਗਜਨ ਜਾਂ ਵਿਧਵਾ ਔਰਤਾਂ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਸਾਡੀ ਇਸ NGO ਨਾਲ ਜੁੜਨ, ਏਕਤਾ ਭਵਨ ਦੇ ਵਿੱਚ ਆ ਕੇ ਆਪਣੀ ਮੈਂਬਰਸ਼ਿਪ ਲੈਣ ਅਤੇ ਉਹ ਸਾਡੇ ਨਾਲ ਜੁੜਨ। ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਜਿਹੜੀਆਂ ਸਰਕਾਰੀ ਸਹੂਲਤਾਂ ਨੇ, ਜਿਹੜੀਆਂ ਇਹਨਾਂ ਤੱਕ ਨਹੀਂ ਪਹੁੰਚਦੀਆਂ, ਦਿਵਿਆਂਗਜਨ ਤੱਕ ਜਾਂ ਵਿਧਵਾ ਔਰਤਾਂ ਤੱਕ, ਉਹਨਾਂ ਨੂੰ ਉਹਨਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਅਤੇ ਉਹਨਾਂ ਨੂੰ ਜਿਹੜਾ ਅਮਲੀ ਜਾਮਾ ਪਹਿਨਾਉਣ ਦੀ ਕੋਸ਼ਿਸ਼ ਕਰਾਂਗੇ ਅਤੇ ਜਿਹੜਾ ਆਪਣੇ ਪ੍ਰੋਬਲਮਜ਼ ਨੇ ਦਿਵਿਆਂਗਜਨ ਦੀਆਂ, ਵਿਧਵਾ ਔਰਤਾਂ ਦੀਆਂ, ਬੁਢਾਪੇ ਵਾਲੇ ਦੀਆਂ, ਉਹਨਾਂ ਨੂੰ ਅਸੀਂ ਸਰਕਾਰ ਤੱਕ ਪਹੁੰਚਾ ਕੇ ਉਹਨਾਂ ਨੂੰ ਹੱਲ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਅਤੇ ਦੂਜਾ ਮੈਂ ਹੁਣ ਪੰਜਾਬ ਸਰਕਾਰ ਤੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਬੇਨਤੀ ਕਰਦਾ ਕਿ ਜਦੋਂ ਇਲੈਕਸ਼ਨ ਸੀਗਾ 2022 ਦੇ ਵਿੱਚ, ਤਾਂ ਉਹਨਾਂ ਨੇ ਦਿਵਿਆਂਗਜਨ ਵਿਧਵਾ ਬੁਢਾਪਾ ਨਾਲ ਵਾਅਦਾ ਕੀਤਾ ਸੀਗਾ ਕਿ ਅਸੀਂ ਸਰਕਾਰ ਬਣਨ ਤੋਂ ਬਾਅਦ ਜਿਹੜੀ ਪੈਨਸ਼ਨ ਹੈ ਇਹ 1500 ਤੋਂ ਵਧਾ ਕੇ 2500 ਕਰ ਦਾਂਗੇ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿਹੜੀ ਇਹ ਦਿਵਿਆਂਗਜਨ ਵਿਧਵਾ ਬੁਢਾਪਾ ਭਵਨ ਹੈ, ਇਹਨੂੰ 3 ਸਾਲ ਹੋ ਗਏ ਸਰਕਾਰ ਵੱਲੋਂ, ਹਜੇ ਤੱਕ ਇਸ ਵਿੱਚ ਵਾਧਾ ਨਹੀਂ ਕੀਤਾ ਗਿਆ। ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਕਿ ਇਸ ਜਿਹੜੀ ਸਾਡੀ ਇਹ ਡਿਮਾਂਡ ਹੈ, ਸਾਡੇ ਨਾਲ ਵਾਅਦਾ ਕੀਤਾ ਗਿਆ ਸੀ, ਇਸ ਨੂੰ ਜਲਦ ਤੋਂ ਜਲਦ ਪੂਰਾ ਕੀਤਾ ਜਾ ਸਕੇ, ਤਾਂ ਜੋ ਜਿਹੜੀ ਹੈ 2500 ਰੁਪਈਆ ਪੈਨਸ਼ਨ ਕਰਕੇ ਇਸ ਵਾਅਦੇ ਨੂੰ ਪੂਰਾ ਕੀਤਾ ਜਾ ਸਕੇ।
ਅੱਗੇ ਵੀ ਦੋ ਤਿੰਨ ਵਾਰ ਮੈਮੋਰੰਡਮ ਦਿੱਤੇ ਨੇ ਤੁਹਾਡੇ?
ਪਹਿਲਾਂ ਵੀ ਇਸ ਸੰਬੰਧ ਵਿੱਚ ਅਸੀਂ ਸਰਕਾਰ ਦੇ ਧਿਆਨ ਵਿੱਚ ਲਿਆਂਦਾ ਕਿ ਜਿਹੜਾ ਸਰਕਾਰ ਨੇ ਵਾਅਦੇ ਕੀਤੇ ਸਾਡੇ ਨਾਲ, ਉਹਨਾਂ ਨੂੰ ਪੂਰਾ ਕੀਤਾ ਜਾਵੇ, ਲੇਕਿਨ ਪੂਰਾ ਨਹੀਂ ਕੀਤਾ ਗਿਆ। ਅਸੀਂ ਮੀਡੀਆ ਦੇ ਮਾਧਿਅਮ ਰਾਹੀਂ ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਇਸ ਨੂੰ ਜਲਦੀ ਤੋਂ ਜਲਦੀ ਪੈਨਸ਼ਨ ਦੇ ਵਾਧੇ ਨੂੰ ਪੂਰਾ ਕੀਤਾ ਜਾਵੇ। ਜੇਕਰ ਇਹ ਇੱਕ ਹਫ਼ਤੇ ਦੇ ਅੰਦਰ ਅੰਦਰ ਸਾਡਾ ਮਸਲਾ ਹੱਲ ਨਹੀਂ ਹੁੰਦਾ, ਤਾਂ ਅਸੀਂ ਆਪਣੇ ਦਿਵਿਆਂਗਜਨ ਵਿਧਵਾ ਬੁਢਾਪਾ ਭਵਨ ਵੱਲੋਂ, ਏਕਤਾ ਭਵਨ ਵੱਲੋਂ ਅਸੀਂ ਸਾਰੇ ਦਿਵਿਆਂਗਜਨ ਵਿਅਕਤੀਆਂ, ਵਿਧਵਾ ਔਰਤਾਂ ਨੂੰ ਨਾਲ ਲੈ ਕੇ ਅਸੀਂ ਜਲਦੀ ਡਿਸਾਈਡ ਕਰਾਂਗੇ ਕਿ ਡੀਸੀ ਦਫ਼ਤਰ ਦੇ ਸਾਹਮਣੇ ਅਸੀਂ 2 ਘੰਟੇ ਲਈ ਧਰਨਾ ਲਾਵਾਂਗੇ, ਤਾਂ ਜੋ ਅਸੀਂ ਜਿਹੜੀ ਪੈਨਸ਼ਨ ਦੀ ਮੰਗ ਹੈ, ਜਿਹੜੀਆਂ ਸਾਡੀਆਂ ਹੋਰ ਮੰਗਾਂ ਨੇ ਦਿਵਿਆਂਗਜਨ ਦੀਆਂ, ਵਿਧਵਾ ਦੀਆਂ, ਉਹਨਾਂ ਨੂੰ ਲੈ ਕੇ ਅਸੀਂ ਇਹ ਡੀਸੀ ਸਾਹਿਬ ਦਫ਼ਤਰ ਦੇ ਸਾਹਮਣੇ ਧਰਨਾ ਲਾਵਾਂਗੇ, ਤਾਂ ਜੋ ਸਰਕਾਰ ਤੋਂ ਅਸੀਂ ਆਪਦੀਆਂ ਮੰਗਾਂ ਮਨਵਾ ਸਕੀਏ।